ਇਸ ਟਾਈਮ ਦੀ ਵੱਡੀ ਵਾਰਦਾਤ ਜਿਹੜੀ ਬਟਾਲਾ ਦੇ ਵਿੱਚ ਵਾਰਦਾਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਦਰਸਲ ਬਟਾਰਾ ਦੇ ਨੇੜਲੇ ਪਿੰਡ ਬੋਧੂ ਦੀ ਖੂਹੀ ਤੇ ਧਾਰਮਿਕ ਮੇਲਾ ਚੱਲ ਰਿਹਾ ਸੀ ਇਸ ਮੇਲੇ ਦੌਰਾਨ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਸਟੇਜ ਤੋਂ ਥੱਲੇ ਆਉਂਦੇ ਹਨ ਤਾਂ ਹਮਲਾਵਾਰਾਂ ਵੱਲੋਂ ਸਰਪੰਚ ਤੇ ਹੀ ਗੋਲੀਆਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਇਸ ਤਰ੍ਹਾਂ ਸਾਬਾ ਸਰਪੰਚ ਤੇ ਹੋਰ ਵੀ 3 ਤੋਂ 4 ਲੋਕ ਜ਼ਖਮੀ ਹੋ ਗਏ ਜਿਨ੍ਹਾਂ ਚ ਕੁਝ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਰ ਕਰਾਇਆ ਅਤੇ ਗੰਭੀਰ ਤਨੂ ਦੇਖਦੇ ਹੋਏ ਕੁਝ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਇਸ ਦੌਰਾਨ ਮੌਕੇ ਤੇ ਪਹੁੰਚੇ ਐਸ ਐਚ ਓ ਸਿਵਲ ਲਾਈਨ ਨਰਮਲ ਸਿੰਘ ਨੇ ਕਿਹਾ ਕਿ ਪਿੰਡ ਦੇ ਸਰਪੰਚ ਵੱਲੋਂ ਇੱਥੇ ਮੇਲਾ ਕਰਵਾਇਆ ਜਾ ਰਿਹਾ ਸੀ ਜਿੱਥੇ ਗੋਲੀਆਂ ਚੱਲਣ ਦਾ ਮਾਮਲਾ ਸ ਨੇ ਉਹਨਾਂ ਦੱਸਿਆ ਹੈ ਕਿ ਹਮਲਾਵਾਰਾਂ ਵੱਲੋਂ ਪਿੰਡ ਦੇ ਸਰਪੰਚ ਅਤੇ ਉਸ ਤੋਂ ਇਲਾਵਾ ਤਿੰਨ ਤੋਂ ਚਾਰ ਲੋਕ ਜ਼ਖਮੀ ਦੱਸੀ ਜਾ ਰਹੇ ਹਨ ਪੁਲਿਸ ਵੱਲੋਂ ਮਾਮਲੇ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਭਜੀ ਸੇਨ ਬਾਬਾ ਬੁੱਧ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ ਸਾਲਾਨਾ ਮੇਲਾ ਹੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ ਤੇ ਰਾਤ ਇੱਕ ਦੋ ਸਿੰਗਰ ਪੇ ਲੋਗਾ ਕੇ ਚਲ ਗਏ ਸੀ ਤੇ ਡੇਢ ਕ ਵਜੇ ਦਾ ਟਾਈਮ ਸੀ ਤੇ 2-3000 ਬੰਦਾ ਸੰਗਤ ਸਾਰੀ ਬੈਠੀ ਸੀ ਤੇ ਮਨੋ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮਿਲ ਮਿਲ ਕੇ ਆਨੰਦ ਮਾਣਦੇ ਮਾਣਦੇ ਹੀ ਜੀ ਸਰ ਪਿੱਛੇ ਆ ਕੇ ਇੱਥੇ ਛੜਕ ਛੜਕ ਦੇ ਉੱਪਰ ਛੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਹੀ ਮਨੋ ਸ਼ੂਟਰ ਜਿੱਦਾ ਕਹ ਲੋ ਹਨਾ ਮੂੰਹ ਮਾਂ ਬੰਨੇ ਹੋਣਾਂ ਨੇ ਸਿਰ ਤੇ ਪਰਨੇ ਬੰਨੇ ਮੂੰਹ ਬੰਨੇ ਮੂੰਹ ਬੰਨੇ ਹੀ ਜਾਂ ਮੂੰਹ ਟੱਕੇ ਹੀ ਤੇ ਉਹ ਸਾਫ ਅਣਪਛਾਤੇ ਲੱਭਣ ਕੀ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਹੀ ਪਿੰਡ ਦੇ ਉਹਨਾਂ ਨੇ ਸਰਪੰਚਾਂ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ ਬੰਦੇ ਮਾੜੇ ਆ ਪਿਛਲੇ ਜਿਹੜੇ ਬੰਦੇ ਆਏ ਨੇ ਦੋ ਉਹ ਉਹਨਾਂ ਦੇ ਪਿਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਹ ਬੰਦਾ ਬਾਸਰ ਨੂੰ ਗਨ ਗਿਆ ਉਹਨੇ ਵੇਖ ਲਿਆ ਉਹਨੇ ਆ ਕੇ ਸਰਪੰਚਾਂ ਨੂੰ ਦੱਸਿਆ ਸਰਪੰਚਾਂ ਇਹਨਾਂ ਕੋ ਬੰਦੇ ਕੋ ਪਿਸਤੌਲ ਆੜੇ ਪਿੱਛੇ ਦੋ ਆਇਆ ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ ਕੌਣ ਜੇ ਉਹਨਾਂ ਨੇ ਕੱਢ ਕੇ ਸਰਪੰਚਾਂ ਦੇ ਗੋਲੀਆਂ ਮਾਰਨੇ ਸ਼ੁਰੂ ਕਰ ਦਿੱਤੀਆਂ ਜੋ ਸਰਪੰਚਾਂ ਨੇ ਗੋਲੀਆਂ ਮਾਰਨੇ ਸ਼ੁਰੂ ਕੀਤੀਆਂ ਤੇ ਫਿਰ ਸਰਪੰਚਾਂ ਦੇ ਜਿਹੜਾ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ ਗੋਲੀਆਂ ਵੱਜ ਗਿਆ ਸਰਪੰਚਾਂ ਨੇ ਕੋ ਫੇਰ ਮਾਰੇ ਉਹਨਾਂ 'ਚ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ ਜ਼ਖਮੀ ਕਿ ਪੱਜਾ ਲੱਗਾ ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ ਚ ਦੋ ਤਿੰਨ ਗੋਲੀਆਂ ਮਾਰਤੀਆਂ ਜਦੋਂ ਗੋਲੀ ਚੱਲੀ ਆ ਪਹਿਲੋਂ ਬ੍ਰੈਸਟੋ ਵਾਲੇ ਪਿਸਤੌਲ ਹੀ ਉਹਨਾਂ ਕੋ ਸਰ ਦੋਵਾਂ ਨੇ ਚਲਾਈ ਗੋਲੀ ਜੋ ਗੋਲੀ ਚੱਲੀ ਆ ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ ਜਿਨ੍ਹਾਂ ਚੋਂ ਦੋ ਤਿੰਨ ਜਣੇ ਜਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ 'ਵਾਂ ਚ ਗੋਲੀਆਂ ਵੱਜੀਆਂ ਸਰਪੰਚ ਸਾਹਿਬ ਸੀਰੀਅਸ ਆ ਜੀ ਉਹ ਇੱਧਰੋਂ ਭੱਜ ਗਿਆ ਜੀ ਪੈਦਲ ਪੈਦਲ ਇੱਧਰੋਂ ਭੱਜਾ ਜੀ ਅੱਗੋਂ ਅਸੀਂ ਰਸਤਾ ਰੋਕਿਆ ਸੀ ਬਲੌਕ ਕੀਤਾ ਸੀ ਇੱਧਰੋਂ ਭੱਜਾ ਫਿਰ ਗੱਲ ਇਹ ਹੀ ਕਿ ਸੰਗਤ ਹੀ ਮਗਰ ਅਸੀਂ ਨਾ ਭੱਜ ਸਕੇ ਸੰਗਤ ਕਾ ਕਿ ਉਹ ਸੰਗਤ ਦੀ ਆੜ ਚੋਂ ਭੱਜ ਗਏ ਉਹਨਾਂ ਮਨੋਂ ਸਰ ਗੋਲੀਆਂ ਚੱਲੀਆਂ ਕੋਈ 25 30 ਦੇ ਕਰੀਬ ਗੋਲੀਆਂ ਚੱਲੀਆਂ ਉਹਨਾਂ ਨੂੰ ਫਿਰ ਇਹ ਗੱਲ ਕੀਤੀ ਜਾਂ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੀ ਤੇ ਪਿੰਡ ਵਾਸੀ ਸਰਪੰਚ ਸਾਹਿਬ ਕਿੰਨੇ ਮਤਲਬ ਲੋਕ ਜਗਮੀ ਨੇ ਟੋਟੇ ਪੰਜ ਬੰਦੇ ਜੀ ਫਿਰ ਇੱਕ ਗੈਂਗ ਚ ਜਖਮੀ ਇੱਕ ਗੈਂਗ ਚ ਜਖਮੀ ਸਾਰੇ ਰੋਕੇ ਪੁਲਿਸ ਬਾਅਦ ਚੋਂ ਆਈ ਜੀ ਜਦੋਂ ਅਸੀਂ ਲੈ ਗਏ ਜ਼ਖਮੀਨ ਚੁੱਕ ਕੇ ਆਪਾਂ ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ ਸਰ ਮੈਂ ਫਿਰ ਚੁੱਕੀ ਖੜਿਆ ਸਰਪੰਨ ਸਾਹਿਬ ਨੂੰ ਕੋਈ ਪੋਲਖਾਲ ਵੀ ਬ੍ਰਾਮਤ ਹੋਇਆ ਸਰ ਅਸੀਂ ਦੇਖੋ ਸਰਪੰਨ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਆਏ ਜਾਨ ਬਚਾਉਣ ਲਈ ਮਿੰਟੋ ਮਿੰਟ ਹੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਦੋ ਤਿੰਨ ਬੰਦੇ ਹਮਸਰ ਲੈ ਗਏ ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਹਮਸਰ ਦਾ ਅਗਲਾ ਲੱਗਾ ਕੋਈ ਕਿਉਂ ਆਏ ਰੰਜਿਸ਼ ਕੀ ਪਤਾ ਨਹੀਂ ਸਰਪੰਨ ਸਾਹਿਬ ਨਾਲ ਕੋਈ ਰੰਜਿਸ਼ ਹੀ ਭਾਜੀ ਇਹ ਬਟਾਲੇ ਬਾਈਪਾਸ ਉੱਪਰ ਪਿੰਡ ਪੈਂਦਾ ਬੋਦੇ ਦੀ ਕੋਈ ਦੇਵਤ ਪੀਰਾਂ ਦਾ ਦਰਬਾਰ ਆ ਅਪੂ ਬੋਧੇ ਸ਼ਾਹ ਦਾ ਜੀ ਇਸਲਾਨਾ ਮੇਲਾ ਮਨਾਉਂਦੇ ਹਰ ਸਾਲ ਦੀ ਤਰ੍ਹਾਂ ਤੇ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਬਣਾਇਆ ਗਿਆ ਹੈ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਹੀ ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਇਸ ਮੇਲੇ ਦੀ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਰਾਤ ਕੋਈ ਡੇਢ ਕਿਹ ਜੇ ਬੰਦੇ ਅਲਪਛਾਤੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਕਾਫੀ ਨਿੰਦਨਯੋਗ ਕਰਤੂਤ ਉਹਨਾਂ ਨੇ ਕੀਤੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬੱਚੇ ਕਿੰਨੇ ਮਾਵਾਂ ਪਹਿਣਾ ਕਿੰਨੀਆਂ ਆਵਾ ਤੇ ਉਹਨਾਂ ਨੇ ਆਗੇ ਵਧੀ ਕੀ ਕੀਤੀ ਉਹਨਾਂ ਫਾਇਰ ਕੀਤਾ ਜੀ ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ ਚਲੋ ਹਲੇ ਮਾਰਾ ਬਚਾ ਕਰ ਗਿਆ ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ ਜੇ ਕਿਤੇ ਹਿੱਟ ਹੋ ਜਾਂਦੀਆਂ ਸਾਡੇ ਪੰਜ ਤੋਂ 30 ਜੀ ਮਰਨੇ ਹੀ ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ ਇੱਥੇ ਉਹਨਾਂ ਦੇ ਮੁਲਾਦਦ ਚਾਹੀਦੇ ਉਹ ਵੀ ਇਹ ਨੀ ਮੌਕੇ ਤੇ ਉੱਤੇ ਤੇ ਬਾਕੀ ਕਿੰਨੇ ਕੋ ਫਾਇਰਿੰਗ ਭਾਜੀ ਉਸਲੇ ਮੌਕੇ ਤੇ ਹੁੰਦੀ ਜੀ ਬਾਜੀ ਫਾਇਰਿੰਗ 25 ਤੋਂ 30 ਰੋਣ ਦੇ ਵਿੱਚ ਫਾਇਰਿੰਗ ਹੋਈ ਆ ਜੀ ਉਹ ਕਿੰਨੇ ਜਾਣੇ ਸੀ ਤੇ ਕੱਤੇ ਆਏ ਮਹਾਰਾਜਾ ਜੱਟ ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ ਉਹ ਆਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਹੈ ਪਿਸ਼ਾਬ ਨੂੰ ਬਾਥਰੂਮ ਨੂੰ ਉਹਨੇ ਦੇਖਿਆ ਵੀ ਨਾ ਕੋਈ ਵੈਪਣ ਹੈ ਗਿਆ ਤੇ ਬੰਦੇ ਅਣ ਜਾਣ ਜੇ ਆ ਤੇ ਉਹਨੇ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ ਪਿੱਛੇ ਬੰਦੇ ਦੋ ਗਏ ਨਾ ਕੋਈ ਵੈਪਣ ਆ ਤੇ ਸਰਪੰਚ ਸਾਹਿਬ ਪੰਡਾਲ ਚ ਉੱਠ ਕੇ ਵੀ ਕੋਈ ਨੁਕਸਾਨ ਨਾ ਜ਼ਿਆਦਾ ਕਰ ਜੇ ਪੁੱਛਣਗੇ ਵੀ ਬੰਦੇ ਕਿੱਥੋਂ ਦੇ ਦੇ ਕਿਹੜੇ ਕੰਮੋਂ ਤੁਸੀਂ ਆਏ ਜੀ ਤੇ ਉਹ ਸਰਪੰਚ ਸਾਹਿਬ ਨਾਲ ਲੇ ਜਾ ਕੇ ਪੁੱਛੇ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਜੀ ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ ਉਹਨਾਂ ਦਬਦਬੇ ਤੇ ਪਿਸਤਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ ਉਹਨਾਂ ਮਾਰਿਆ ਬ੍ਰੈਸ਼ ਜੀ ਸਰਪੰਚ ਦੇ ਕਿੰਨੇ ਲੱਗਿਆ ਫਾਇਰ ਸਰਪੰਚ ਦੇ ਮਾਰੇ ਦੋ ਫਾਇਰ ਲੱਗਿਆ ਜੀ ਤੇ ਸੀਰੀਅਸ ਆ ਜੀ ਕਿੰਨੇ ਬੰਦੇ ਜ਼ਖਮੀ ਹੋ ਗਏ ਟੋਟਲ ਜੀ 5 ਬੰਦੇ ਦਾ ਨਗਰ ਤੇ ਜ਼ਖਮੀ ਹੋਏ ਜੀ ਇੱਕ ਤਾਂ ਚਲੋ ਧੀ ਤੇ ਆਣੀ ਹੈ ਪਿੰਡ ਮੇਲਾ ਦੇਖਣ ਆਈ ਲੁਧਿਆਣੇ ਤੋਂ ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜਾਨ ਸਿਆ ਆਪਣੇ ਪਿੰਡ ਦੇ ਇਥੋਂ ਦੇ ਤੇ ਬਾਕੀ ਪਿੰਡ ਵਾਲਿਆਂ ਨੇ ਬਹੁਤ ਸਜੋਗ ਹੀ ਵੀਰਾਂ ਸਾਰਿਆਂ ਦਾ ਇੰਨਾ ਬੜਾ ਪ੍ਰਾਲਾ ਕੀਤਾ ਕਿ ਐਂਕਟਰ ਢਾ ਲੜਾ ਇੱਕ ਹੀ ਇੱਕ ਫਰਾਰ ਹੋ ਗਿਆ ਇੱਕ ਢਾ ਲਿਆ ਇਹਨਾਂ ਨੇ ਉਹ ਵੀ ਜ਼ਖਮੀ ਹਾਂਜੀ ਜ਼ਖਮੀ ਆ ਦੀ ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਰੇਕਨ ਬੜੀ ਦੇਰੀ ਵਿੱਚ ਆਇਆ ਤੇ ਛਾਲ ਮਾਰ ਕੇ ਢਾ ਲਿਆ ਉਹਨੂੰ ਉਹ ਗਿਆ ਇਥੋਂ ਨਾ ਥੱਲੇ ਉਹ ਫੇਰ ਮਾਰਦੇ ਉਹਨੂੰ ਤੇ ਉਹਦੇ ਰੌਂਦ ਜਿਆਦਾ ਸਾਹਿਲ ਜੀ ਸਰ ਮੇਲਾ ਹੀ ਸਰਪੰਚ ਸਾਹਿਬ ਨਾਲ ਉੱਪਰੋਂ ਆਇਸ ਤੇ ਤੂਵੇ ਕਿਹਿਆ ਉਧਰੋਂ ਸਾਰੇ ਜੱਕਦਮ ਗੋਲੀਆਂ ਚੱਲੀਆਂ ਅਈ ਸਾਈਡ ਤੇ ਖਲੋਤੇ ਹੋਏ ਸੀ ਸਾਰੇ ਭੱਜਣ ਦੌੜਨ ਲੱਗ ਪਏ ਅਈ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੂ ਗੋਲੀ ਵੱਜ ਗਈ ਸਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖਾਕ ਸੁਣ ਕੇ ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹਲੇ ਦਾ ਹੀ ਕੈਂਪ ਦਾ ਜਿਹੜੂ ਵਾਝਿਆ ਨਾ ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ 10 ਪਰ 12 ਗੋਲੀਆਂ ਇਕੱਠੀਆਂ ਚੱਲੀਆਂ ਤੇਰ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਹੋ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਮੈਂ ਮੇਲਾ ਦੇਖ ਰਿਹਾ ਸੀ ਬੌਂਸਰ ਸਰ ਤਿੰਨੇ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਬਰ ਸਾਹਿਬ ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਬਰ ਸਾਹਿਬ ਚਲ ਗਏ ਸਾਭਾ ਸਰਪੰਚ ਸਾਹਿਬ ਉਹ ਵੀ ਅੰਬਰ ਸਾਹਿਬ ਚਲ ਗਏ ਪਹਿਲਾਂ ਹੀ ਉਹਨਾਂ ਹੀ ਸਾਇਦ ਢਿੱਡ ਚ ਲੱਗੀ ਸਾਰਾ ਕੁੜਤਾ ਢਿੱਡ ਤੋਂ ਉੱਲੀ ਬਲੇਹ ਲਉਣਾ ਅ ਸਟੇਟਿਕਲ ਟੋਟਲ 6 ਪੇਸ਼ੈਂਟ ਆਏ ਸੀਗੇ ਵਿਦ ਲੇਜਰੀਟੀ ਆਫ ਗਨ ਸ਼ਾਟ ਉਹਦੇ ਚ 5 ਮੇਲ ਸੀਗੇ 1 ਫੀਮੇਲ ਸੀਗੀ ਤੇ ਇਨਾਂ ਚ ਜਿਹੜੇ ਟੋਟਲ ਜਿਹੜੇ 6 ਪੇਂਟ 6 ਤੇ 6 ਪੇਸ਼ੈਂਟਸ ਹੀ ਰੈਫਰ ਕੀਤੇ ਗਏ ਚੀਤ ਗੋਨਾਨ ਦੇ ਅ ਅੰਮ੍ਰਿਤਸਰ ਨੂੰ ਰੈਫਰ ਕੀਤੇ ਗਏ ਇਹ ਸਟੇਟਿਕਲ ਤਕਰੀਬਨ ਪੋਨੇ 2 ਵਜੇ ਤੋਂ ਪਹਿਲਾ ਪੇਸ਼ੈਂਟ ਆਇਆ ਸੀਗਾ ਉਸ ਤੋਂ ਬਾਅਦ ਥੋੜੇ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਤੱਕ 15 20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਤਕਰੀਬਨ 2:30 ਤੇ ਇਹ ਬੋਦੀ ਦੀ ਖੂਈ ਤੇ ਦੱਸਿਆ ਜਾ ਰਿਹਾ ਜੋ ਵੀ ਬਹਾਰ ਇਸ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਬੇਟੀ ਕਲ ਸੀ ਕਿੰਨੇ ਨੇ ਸਹੀ ਸੀ ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਤਕਰੀਬਨ 4 ਪੇਸ਼ੈਂਟਸ ਤਾਂ ਮੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ 6 ਜਿਹੜੇ 4 ਪੇਸ਼ੈਂਟ ਸੀਗੇ ਇਹ ਬੋਦੀ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਹੈ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆਰ ਵੀ ਇੱਥੇ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਨਾਰ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਿਹੜੀ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋ ਫੜਿਆ ਉਹ ਹਸਪੀਟਲ ਹੈ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ